ਜੀ ਸਰ, ਬਿਲਕੁਲ। ਪਿਛਲੇ ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਜਿਹੜਾ ਵਾ ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਹੈ ਜਿਹੜਾ ਪੰਜਾਬ ਪੁਲਿਸ ਦਾ, ਉਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਹਾਂ। ਤੇ ਹਰ ਸਾਲ ਹੀ ਜਦੋਂ ਫੌਗ ਜਿਹੜੀ ਹੈ, ਧੁੰਦ ਪੈਣੀ ਸ਼ੁਰੂ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ, ਤੇ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਵਾ ਬੇਸਹਾਰਾ ਜਿਹੜੇ ਪਸ਼ੂ ਨੇ, ਉਹਨਾਂ ਦੇ ਰਿਫਲੈਕਟਰ ਲਗਾਏ ਨੇ। ਖਾਸ ਤੌਰ ਤੇ ਜਿਹੜੇ ਜਿੰਨੀਆਂ ਵੀ ਲੋਹਗੜ੍ਹ ਚੌਂਕ ਤੋਂ ਲੈ ਕੇ ਆਪਣਾ ਸਿਟੀ ਸਾਈਡ ਤੇ ਜਿਹੜੀਆਂ ਗਊਆਂ ਨੇ, ਉਹਨਾਂ ਦੇ ਅਸੀਂ ਰਿਫਲੈਕਟਰ ਜਿਹੜੇ ਲਗਾਉਣੇ ਸਟਾਰਟ ਕੀਤੇ ਨੇ। ਤੇ ਅੱਜ ਅਸੀਂ ਕਾਫੀ ਹੱਦ ਤੱਕ ਕਾਫੀ ਜਿਹੜੀਆਂ ਗਊਆਂ ਲੋਹਗੜ੍ਹ ਚੌਂਕ ਦੇ ਕੋਲ ਜਿਹੜੇ ਕਾਫੀ ਜ਼ਿਆਦਾ ਲੋਕਾਂ ਦੀ ਵੀ ਕੰਪਲੇਂਟ ਆਉਂਦੀ ਹੈ ਕਿ ਇੱਥੇ ਕਾਫੀ ਜ਼ਿਆਦਾ ਗਊਆਂ ਬੈਠਦੀਆਂ ਨੇ, ਜਿਹਦੇ ਕਰਕੇ ਗਊਆਂ ਨੂੰ ਵੀ ਨੁਕਸਾਨ ਹੁੰਦਾ ਤੇ ਪਬਲਿਕ ਵੀ ਕਾਫੀ ਪਰੇਸ਼ਾਨ ਹੁੰਦੀ ਹੈ। ਤੇ ਰਿਫਲੈਕਟਰ ਬਹੁਤ ਹੀ ਫਾਇਦੇਮੰਦ ਰਹਿੰਦੇ ਨੇ, ਕਿਉਂਕਿ ਰਿਫਲੈਕਟਰ ਜਦੋਂ ਲਾਈਟ ਰਿਫਲੈਕਟ ਕਰਦੀ ਹੈ ਤੇ ਜਿਹੜਾ ਪਸ਼ੂ ਅਗਰ ਸੜਕ ਤੇ ਬੈਠਾ ਹੈ ਤੇ ਦੂਰੋਂ ਹੀ ਨਜ਼ਰ ਆ ਜਾਂਦਾ, ਤੇ ਜਿਹੜਾ ਐਕਸੀਡੈਂਟ ਦੀ ਜਿਹੜੀ ਹੈ ਇੰਟੈਂਸਿਟੀ ਜਿਹੜੀ ਘੱਟ ਜਾਂਦੀ ਹੈ, ਤੇ ਲੋਕ ਜਿਹੜੇ ਸੇਫ ਰਹਿੰਦੇ ਨੇ ਤੇ ਜਿਹੜੇ ਪਸ਼ੂ ਵੀ ਆ ਉਹ ਵੀ ਸੇਫ ਰਹਿ ਜਾਂਦੇ ਨੇ। ਤੇ ਮੈਂ ਪੰਜਾਬ ਪੁਲਿਸ ਦਾ ਵੀ ਬਹੁਤ ਬਹੁਤ thanks ਕਰਦਾ ਕਿ ਬਹੁਤ ਹੀ ਅੱਛਾ ਉਪਰਾਲਾ ਜਿਹੜਾ ਅਸੀਂ ਪਿਛਲੇ ਲੰਬੇ ਸਮੇਂ ਤੋਂ ਕਰ ਰਹੇ ਹਾਂ ਤੇ ਅੱਗੇ ਵੀ ਅਸੀਂ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਜਿਹੜਾ ਕਰਦੇ ਰਹਾਂਗੇ।
ਜਿਸ ਤਰ੍ਹਾਂ ਕਿ ਡਾਕਟਰ ਰੋਹਨ ਜੀ Anti Crime Animal Protect ਜਿਹੜੇ ਆ, ਉਹਨਾਂ ਦੇ ਚੇਅਰਮੈਨ ਨੇ ਤੇ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵਾਰੀ ਕੰਮ ਕਰਦੇ ਨੇ। ਤੇ ਇਸ ਵਾਰੀ ਜਿਹੜੀ ਧੁੰਦ ਪੈ ਰਹੀ ਆ, ਧੁੰਦ ਦੇ ਸਬੰਧ ਵਿੱਚ ਜਿਹੜੇ ਅਵਾਰਾ ਜਾਂ ਆਪਾਂ ਬੇਸਹਾਰਾ ਪਸ਼ੂ ਨੇ ਜਾਂ ਉਹ ਅਵਾਰਾ ਫਿਰਦੇ ਨੇ ਸੜਕਾਂ ਦੇ ਉੱਤੇ ਤੇ ਐਕਸੀਡੈਂਟ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ, ਤੇ ਉਹਨਾਂ ਦੇ ਗਲਾਂ ਵਿੱਚ ਰਿਫਲੈਕਟਰ ਪਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਆ ਤੇ ਇਹਨਾਂ ਐਕਸੀਡੈਂਟਾਂ ਤੋਂ ਬਚਿਆ ਵੀ ਜਾ ਸਕਦਾ। ਤੇ ਜਿਸ ਤਰ੍ਹਾਂ ਅਸੀਂ ਇਹ ਉਪਰਾਲਾ ਕੀਤਾ, ਇਸ ਤਰ੍ਹਾਂ ਲੋਹਗੜ੍ਹ ਚੌਂਕ ਤੋਂ ਲੈ ਕੇ ਅੱਗੇ ਰੀਕੋ ਬ੍ਰਿਜ ਤੱਕ, ਇਸ ਤਰ੍ਹਾਂ ਹੀ ਇਹ ਜਿਹੜਾ ਉਪਰਾਲਾ ਵਾ, ਇਹ ਸ਼ਹਿਰ ਦੇ ਅਲੱਗ ਵੱਖ-ਵੱਖ ਇਲਾਕਿਆਂ ਵਿੱਚ ਵੀ ਕੀਤਾ ਜਾਵੇ। ਹੋਰ ਜਿਹੜੀਆਂ NGO ਆ, ਉਹ ਸਾਡੇ ਨਾਲ ਇਹ ਕੰਟੈਕਟ ਵੀ ਕਰ ਸਕਦੀਆਂ, ਅਸੀਂ ਉਹਨਾਂ ਨਾਲ ਜਾ ਕੇ ਖੜ੍ਹੇ ਵੀ ਹੋਵਾਂਗੇ ਤੇ ਜਿੱਥੇ ਵੀ ਸਾਡੀ ਲੋੜ ਪੈਂਦੀ ਆ, ਅਸੀਂ ਉਹਨਾਂ ਨੂੰ ਟੇਪ ਵੀ ਉਪਲਬਧ ਕਰਾਵਾਂਗੇ ਤੇ ਵੱਧ ਤੋਂ ਵੱਧ ਇਹੋ ਜਿਹੇ ਉਪਰਾਲੇ ਕੀਤੇ ਜਾਣ ਤਾਂ ਜੋ ਐਕਸੀਡੈਂਟਾਂ ਜਿਹੜੀ ਮਿਕਦਾਰ ਆ, ਉਹ ਘਟਾਈ ਜਾ ਸਕੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਜਿਵੇਂ ਤੁਸੀਂ ਜਾਣਦੇ ਹੋ ਕਿ ਡਾਕਟਰ ਰੋਹਨ ਜੀ ਹਰ ਸਾਲ ਹੀ ਇਹ ਕੰਮ ਕਰ ਰਹੇ ਆ। ਫੋਗ ਤੋਂ ਬੱਚੇ ਪਸ਼ੂਆਂ ਦੀ ਵੀ ਹੈਲਪ ਹੁੰਦੀ ਆ ਤੇ ਆਪਣਾ ਇਨਸਾਨਾਂ ਦੀ ਵੀ ਹੁੰਦੀ ਆ। ਬੜਾ ਬਚਾਅ ਹੁੰਦਾ ਵਾ, ਬੜੇ ਸਾਲਾਂ ਤੋਂ ਲੱਗੇ ਦੇ ਆ। ਹੋਰ ਵੀ ਇਹਨਾਂ ਨੇ ਬੜੇ ਮਤਲਬ ਵਧੀਆ ਕੰਮ ਕਰ ਰਹੇ ਆ। ਅਸੀਂ ਵੀ ਚਾਹੁੰਦੇ ਹਾਂ ਸਾਡੀ ਵੀ ਇੱਕ NGO ਇਹਨਾਂ ਦੇ ਨਾਲ ਰਲ ਕੇ ਅਸੀਂ ਹੋਰ ਵਧੀਆ ਕੰਮ ਕਰੀਏ। ਬਾਕੀ ਤੁਹਾਨੂੰ ਪਤਾ ਹੀ ਆ ਰੋਹਨ ਜੀ ਕੀ ਕੀ ਕੰਮ ਕਰ ਰਹੇ ਆ। ਤੇ ਮੈਂ ਚਾਹੁੰਦਾ ਵਾਂ ਕਿ ਹੋਰ ਵੀ ਇਲਾਕਿਆਂ 'ਚ ਅਸੀਂ ਹੋਰ ਵੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਵੀ ਰੋਹਨ ਜੀ ਕਰ ਰਹੇ, ਉਹਨਾਂ ਵੱਲ ਦੇਖੋ ਤੇ ਸਿੱਖਿਆ ਲਓ ਤੇ ਸਾਰਿਆਂ ਨੂੰ ਇਸ ਚੀਜ਼ ਕਰਨੀ ਚਾਹੀਦੀ ਆ।